ਲੈ ਵੀ ਮਿੱਤਰੋ ਨਾ, ਇੱਕ ਆਪਾਂ ਝੋਟੀ ਤੋਰ ਕੇ ਦਿਖਾਉਣੇ ਆ ਪਸ਼ੂ ਮੰਡੀ ਮਾਨਸਾ ਤੇ, ਤੇ ਬਾਈ ਮਨਜੀਤ ਲੈ ਕੇ ਆਇਆ। ਤੇ ਪਹਿਲਾਂ ਝੋਟੀ ਆਪਾਂ ਤੋਰ ਕੇ ਦਿਖਾ ਦਈਏ, ਤੇ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ। ਟਾਈਟ ਅਡਰ ਦੀ ਆ ਤੇ ਝੋਟੀ ਬਹੁਤ ਸੋਹਣੀ ਆ, ਤੇ ਬਾਕੀ ਲੱਗਦਾ ਪਹਿਲੇ ਸੂਏ ਆ। ਤੇ ਫੇਰ ਆਪਾਂ ਸਾਰੀ ਡਿਟੇਲ ਲਵਾਂਗੇ ਹਨਾ। ਚੰਗੀ ਝੋਟੀ ਹੈ ਤੇ ਚੰਗਾ ਥਣ, ਤੇ ਬਾਕੀ ਸਾਰਾ ਤੁਰਦੀ ਚੈੱਕ ਕਰ ਲਓ ਇੱਕ ਵਾਰੀ। ਬਾਕੀ ਕਰਦੇ ਆ ਬਾਈ ਮਨਜੀਤ ਨਾਲ ਗੱਲਬਾਤ, ਕਰਦੇ ਆ ਬਾਈ ਮਨਜੀਤ ਨਾਲ ਗੱਲਬਾਤ। ਤੇ ਸਿਰਾ ਝੋਟੀ ਆ, ਤੇ ਮਨਜੀਤ ਵੀ ਬਾਈ ਬੜੇ ਟਾਈਮ ਬਾਅਦ ਦਿਖ ਗਿਆ। ਮਨਜੀਤ ਬਾਈ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਉੱਚਾ ਬੋਲਿਓ।
ਦਰਸ਼ਕਾਂ ਨੂੰ ਜਿਹੜੇ ਆਪਣੇ ਚੈਨਲ ਦੇਖ ਰਹੇ ਨੇ, ਸਾਰਿਆਂ ਨੂੰ ਬਹੁਤ ਬਹੁਤ
ਠੀਕ ਹੈ, ਤੇ ਮਨਜੀਤ, ਪਹਿਲਾਂ ਝੋਟੀ ਬਾਰੇ ਤਾਂ ਫੇਰ ਗੱਲਬਾਤ ਕਰਾਂ ਬਾਈ, ਬਾਹਲਾ ਟਾਈਮ ਹੋ ਗਿਆ ਮਨਜੀਤ ਮੰਡੀ ਤੇ ਹੁੰਦੇ ਸੀ, ਕੀ ਗੱਲ?
ਸਿਹਤ 'ਚ ਦਿੱਕਤ ਆ ਗਈ, ਪ੍ਰੋਬਲਮ ਆ ਗਈ ਸੀ, ਉਹਦਾ ਕਰਕੇ ਨਹੀਂ ਆਇਆ ਗਿਆ।
ਠੀਕ ਹੈ, ਵੀ ਬਿਮਾਰ ਹੋ ਗਿਆ ਸੀਗਾ।
ਹਾਂਜੀ, ਹਾਂਜੀ।
ਤੇ ਤਾਂ ਕਰਕੇ ਕਾਫੀ ਟਾਈਮ ਹੋ ਗਿਆ ਨਾ।
ਹਾਂਜੀ, ਹਾਂਜੀ।
ਤੇ ਅੱਜ ਮਨਜੀਤ ਆਪਾਂ ਬਾਈ ਝੋਟੀ ਇਹ ਆਪਣੀ ਘਰ ਦੀ ਆ?
ਨਾ, ਲੈਤੀ ਸੀ।
ਲੈਤੀ ਹੋਈ ਹੈ ਵੇਚਣ ਵਾਸਤੇ।
ਵੇਚਣ ਵਾਸਤੇ ਲੈ ਕੇ।
ਤੇ ਮਤਲਬ ਕਿੰਨਵੇਂ ਸੂਏ ਹੈਗੀ?
ਇਹ ਪਹਿਲਾ ਬਾਈ।
ਪਹਿਲਾ ਸੂਆ, ਸ਼ੌਕੀਨ ਝੋਟੀ ਹੈ ਨਾ?
ਹਾਂ, ਹਾਂ।
ਲੈ ਮਿੱਤਰੋ, ਮਨਜੀਤ ਚੰਗੀਆਂ ਝੋਟੀਆਂ ਲੈਂਦਾ, ਬਾਕੀ ਤੁਹਾਨੂੰ ਪਤਾ ਹੀ ਹੈ ਨਾ, ਤੇ ਦੱਸਣ ਦੀ ਤਾਂ ਲੋੜ ਹੀ ਨਹੀਂ ਹੈਗੀ। ਤੇ ਪਹਿਲੇ ਸੂਏ ਝੋਟੀ। ਤੇ ਮਨਜੀਤ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
15 ਦਿਨ ਹੋ ਗਏ ਵੀਰੇ।
15 ਦਿਨ। ਪਹਿਲਾਂ ਤਾਂ ਇੱਕ ਵਾਰੀ ਐਡਰੈਸ ਕਨਫਰਮ ਕਰਾ।
ਮੇਰਾ ਨਾਮ ਬਾਈ ਮਨਜੀਤ ਸਿੰਘ, ਪਿੰਡ ਦਸੌਂਦੀਆ, ਜ਼ਿਲ੍ਹਾ ਮਾਨਸਾ, ਪੰਜਾਬ।
ਠੀਕ ਹੈ।
ਮੋਬਾਈਲ ਨੰਬਰ 98152 34329।
ਠੀਕ ਹੈ। ਤੇ
98152 34329।
ਠੀਕ ਹੈ, ਬਾਈ ਮਨਜੀਤ ਦਾ ਨੰਬਰ ਹੈ। ਤੇ ਮਨਜੀਤ, 15 ਦਿਨ ਹੋ ਗਏ ਸੂਈ ਨੂੰ, ਹੈਂ?
ਹਾਂਜੀ, ਹਾਂਜੀ।
ਤੇ ਹੁਣ ਬਾਈ ਇਸ ਟਾਈਮ ਦੁੱਧ ਕਿੰਨਾ ਮਨਜੀਤ?
ਬਾਈ ਯਾਰ ਝੂਠ ਕੋਈ ਮਰਵਾਈ ਹੈ, 10 ਕਿਲੋ।
10 ਕਿਲੋ।
ਕਹਿ ਦਈਏ 12 ਕਹਿ ਦਿੰਦੇ ਆ, ਕੀ ਫਾਇਦਾ।
ਸਹੀ ਗੱਲ, ਬਿਲਕੁਲ, ਲੈ ਮਿੱਤਰੋ, ਕਹਿੰਦਾ ਗੱਪ ਮਾਰਨ ਦਾ ਕੋਈ ਫਾਇਦਾ ਨਹੀਂ, 10 ਕਿਲੋ ਦੁੱਧ ਤਿਆਰ ਆ, ਥਣ ਲੇਵੇ ਬਿਲਕੁਲ ਸਾਫ਼ ਆ, ਟਾਈਟ ਲੇਵੇ ਦੀ ਆ, 15 ਦਿਨ ਸੂਈ ਥੱਲੇ 10 ਕਿਲੋ ਦੁੱਧ ਆ, ਤੇ ਮਗਰ ਕੱਟੀ ਆ ਮਨਜੀਤ, ਹੈਂ?
ਹਾਂਜੀ, ਹਾਂਜੀ।
ਤੇ ਮਨਜੀਤ, ਰੇਟ ਦੀ ਗੱਲ ਹੈ ਵੀ ਰੇਟ ਕੀ ਕਰਤਾ?
ਮੁੱਲ 1.20, ਦੇਵਾਂਗੇ 1.5 ਦੀ।
1.5 ਦੀ।
ਹਾਂ।
ਤੇ ਮੌਕੇ ਤੇ ਮਾਣ ਤਾਣ ਹੋਊ?
ਜੇ ਤੁਹਾਡਾ ਕੋਈ ਚੈਨਲ ਦੇਖ ਕੇ ਆਉਂਦਾ, ਉਹਦਾ ਅਸੀਂ ਜ਼ਰੂਰ ਮਾਣ ਸਤਿਕਾਰ ਕਰਾਂਗੇ ਬਾਈ।
ਠੀਕ ਹੈ, ਠੀਕ ਹੈ। ਲੈ ਮਿੱਤਰੋ, ਜੇ ਕੋਈ ਚੈਨਲ ਦੇਖ ਕੇ ਬਾਈ ਮਨਜੀਤ ਨੂੰ ਦੱਸਦਾ ਤਾਂ ਉਹਦਾ ਜ਼ਰੂਰ ਬਾਈ ਕਹਿੰਦਾ ਮਾਣ ਤਾਣ ਕਰਾਂਗੇ। ਤੇ ਬਾਕੀ ਹੁਣ ਤਾਂ ਰੂਟੀਨ ਦੇ ਵਿੱਚ ਹੀ ਰਿਹਾ ਕਰੋ ਮੰਡੀਆਂ ਤੇ ਮਨਜੀਤ, ਹੁਣ ਤਾਂ ਠੀਕ ਆ?
ਵੀਰੇ, ਵੈਸੇ ਹੁਣ ਤਾਂ ਪਰਮਾਨੈਂਟ ਹੀ ਰਹਾਂਗੇ।
ਠੀਕ ਆ, ਮਤਲਬ ਸਿਹਤ ਠੀਕ ਆ ਹੁਣ?
ਨਹੀਂ, ਨਹੀਂ, ਹਾਂ, ਵਾਹਿਗੁਰੂ ਦੀ ਬੜੀ ਕਿਰਪਾ।
ਹਾਂ, ਲੈ ਵੀ ਮਿੱਤਰੋ,
ਮਾੜੀ ਮੋਟੀ ਹੋ ਜਾਂਦੀ ਆ ਕਦੇ ਪ੍ਰੋਬਲਮ ਜ਼ਿੰਦਗੀ ਦੇ ਵਿੱਚ।
ਸਮਝ ਗਏ, ਸਮਝ ਗਏ। ਲੈ ਵੀ ਲਗਾਤਾਰ ਮਨਜੀਤ ਕਹਿੰਦਾ ਮੰਡੀਆਂ ਤੇ ਮਿਲਦੇ ਰਵਾਂਗੇ। ਤੇ ਅੱਜ ਮਾਨਸਾ ਮੰਡੀ ਤੇ ਪਹੁੰਚੇ, ਚੰਗੀ ਝੋਟੀ ਲੈ ਕੇ। ਮਨਜੀਤ ਨਾਲ ਸੰਪਰਕ ਜ਼ਰੂਰ ਕਰ ਲਿਓ। ਲੈ ਵੀ ਇੱਕ ਨਾ ਬੂਰੀ ਝੋਟੀ ਦਿਖਾਉਣੇ ਆ ਤੋਰ ਕੇ, ਤੇ ਬਾਕੀ ਗੱਭਣ ਆ ਬਾਈ ਕਹਿੰਦਾ 2 ਮਹੀਨੇ ਦੀ, ਬਾਕੀ ਬਾਈ ਨਾਲ ਗੱਲਬਾਤ ਕਰਾਂ। ਸਾਡੀ ਪੂਛ ਤੋਂ ਲੰਡੀ ਆ, ਤੇ ਇੱਧਰ ਨੂੰ ਲੈ ਚੱਲ ਬਾਈ। ਤੇ ਚੰਗੀ ਝੋਟੀ ਆ, ਕੱਦਾਵਰ, ਦੁੱਧ ਵੀ ਚੰਗਾ ਦੱਸਦਾ, ਪੂਛ ਥੋੜੀ ਜਿਹੀ ਜ਼ਰੂਰ ਲੰਡੀ ਆ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਲੈ ਬੰਨ੍ਹ ਦੇ ਬਾਈ। ਤੇ ਬਾਕੀ ਮਗਰ ਕੱਟੀ ਹੈ ਸ਼ਾਇਦ, ਕੱਟੀ ਵੀ ਮੰਨ ਲਾ ਵੀ ਚੰਗੀ ਹੈ ਨਾ। ਤੇ ਥਣ ਲੇਵਾ ਬਿਲਕੁਲ ਸਾਫ਼ ਆ, ਤੁਸੀਂ ਦੇਖ ਸਕਦੇ ਹੋ। ਮਾਨਸਾ ਮੰਡੀ ਤੇ ਆਪਾਂ ਅੱਜ ਪਹੁੰਚੇ ਹੋਏ ਹਾਂ ਹਰ ਸ਼ੁੱਕਰਵਾਰ, ਤੇ ਤਰੀਕ ਹੈਗੀ ਮਿੱਤਰੋ ਅੱਜ 12।
ਬਾਕੀ ਸੌਦਾ ਚੱਲੀ ਜਾਂਦਾ, ਬੱਲੀ ਸੌਦਾ ਜਿਹੜਾ ਕਰਵਾਉਣ ਤੇ ਲੱਗਿਆ ਹੋਇਆ ਤੇ ਝੋਟੀ ਚੰਗੀ ਆ। ਲੈ ਬਈ ਬਾਈ ਨਾਲ ਕਰਦੇ ਆ ਗੱਲਬਾਤ, ਪੂਰੀ ਡਿਟੇਲ ਲੈ ਕੇ ਦਿੰਨੇ ਆ। ਬਾਈ ਸਤਿ ਸ਼੍ਰੀ ਅਕਾਲ, ਉੱਚਾ ਬੋਲੀ ਬਾਈ, ਨਾਮ ਕੀ ਆ?
ਜਸਵੀਰ ਸਿੰਘ ਬਾਈ।
ਜਸਵੀਰ, ਠੀਕ ਹੈ। ਜਸਵੀਰ, ਪਿੰਡ ਕਿਹੜਾ ਬਾਈ?
ਸੇਖੋਂ ਜੀ।
ਸੇਖੋਂ, ਤੇ ਜ਼ਿਲ੍ਹਾ?
ਬਠਿੰਡਾ ਜੀ।
ਬਠਿੰਡਾ ਆ, ਮੌੜਾਂ ਕੋਲੇ ਰਹਿ ਗਿਆ ਹਨਾ?
ਨਹੀਂ, ਆਪਣਾ ਰਮਾ ਮੰਡੀ ਭਰਾ।
ਤਲਵੰਡੀ ਕੋਲ, ਠੀਕ ਆ। ਤੇ ਜਸਵੀਰ, ਮੰਨ ਲਾ ਬਾਈ ਕਿੰਨੇ ਸੂਏ ਝੋਟੀ ਇਹ?
ਪਹਿਲੇ ਜੀ।
ਪਹਿਲੇ ਸੂਏ, ਠੀਕ ਹੈ। ਤੇ ਕਿੰਨੇ ਟਾਈਮ ਦੀ ਸੂਈ ਹੋਈ ਹੈ? ਗੱਭਣ ਕਿੰਨੇ ਟਾਈਮ ਦੀ ਹੈ?
ਇਹ ਸੂਈ 4.5 ਮਹੀਨੇ ਦੀ।
ਗੱਭਣ ਬਾਈ?
ਗੱਭਣ 2 ਮਹੀਨੇ ਦੀ।
ਚੈੱਕ ਆ ਜਾਵਾਂ?
ਹਾਂਜੀ।
ਮੰਨ ਲਾ ਚੈੱਕ ਕਰਾਈ ਹੋਈ ਤੁਸੀਂ, ਕਰਾਈ ਨਹੀਂ?
ਨਹੀਂ, ਚੈੱਕ ਨਹੀਂ ਕਰਾਈ, ਠੀਕ ਹੈ।
ਵੀ ਅਗਲਾ ਕਰਾ ਸਕਦਾ।
ਹਾਂ, ਕਰਾ।
ਠੀਕ ਆ। ਲੈ ਮਿੱਤਰੋ, ਵੀ ਅਗਲਾ ਕਰਾ ਸਕਦਾ, 2 ਮਹੀਨਿਆਂ ਦੀ ਚੈੱਕ ਪਾਸ ਆ, ਅਗਲਾ ਚੈੱਕ ਕਰਾ ਕੇ ਲੈ ਲੇ। ਤੇ ਮੈਂ ਜਸਵੀਰ, ਦੁੱਧ ਕਿੰਨਾ ਬਾਈ ਹੋਣਾ ਇਸ ਟਾਈਮ?
ਦੁੱਧ ਇਸ ਟਾਈਮ 8 ਕਿਲੋ।
8 ਕਿਲੋ। ਤਾਜੀ ਦਾ ਕਿੰਨਾ ਸੀ ਬਾਈ?
ਤਾਜੀ ਦਾ ਸੀ ਦਾ 11 11.5 ਦੇ ਲਗਭਗ।
ਠੀਕ ਆ। ਤੇ ਥੋੜਾ ਜਿਹਾ ਪੂਸ ਨੇ ਮਾਰਤੇ ਨਾ ਟੁੱਟੀ ਕਰਕੇ।
ਪੂਛ ਜਮੰਦਰੂ ਹੈ।
ਜਮੰਦਰੂ ਆ।
ਹਾਂ।
ਠੀਕ ਆ। ਤੇ ਜਸਵੀਰ, ਇੱਕ ਵਾਰੀ ਨੰਬਰ ਬੋਲੀ ਬਾਈ।
94645 81602।
ਠੀਕ ਆ। ਤੇ ਮਗਰ ਕੱਟੀ ਆ ਬਾਈ ਹੈ?
ਮਗਰ ਕੱਟੀ ਹੈ।
ਲੈ ਮਿੱਤਰੋ, 10 10 12,000 ਦੀ ਕੱਟੀ ਆ ਮਗਰ। ਹੈਗੀ ਬਾਈ ਇੰਨੇ ਕੁ ਦੀ?
15,000 ਦੀ।
15,000 ਦੀ ਆ? ਮੈਂ ਤਾਂ ਘੱਟ ਲਾਈ ਸੀ ਫਿਰ।
ਨਹੀਂ, 15,000।
15,000 ਦੀ ਬਾਈ ਕਹਿੰਦਾ ਕੱਟੀ ਆ ਮਗਰ, ਤੇ ਪਲੀ ਚੰਗੀ ਆ, ਤੁਹਾਡੇ ਸਾਹਮਣੇ ਖੜੀ ਆ ਜਮਾਂ ਹਨਾ। ਤੇ ਸਕੀਨ ਆ ਕੱਟੀ ਪੂਰੀ। ਤੇ ਬਾਕੀ 8 ਕਿਲੋ ਬਾਈ ਦੁੱਧ ਹੋਣਾ ਹੈ, 2 ਮਹੀਨੇ ਦੀ ਗੱਭਣ।
ਹਾਂਜੀ।
ਤੇ ਕੀ ਰੇਟ ਕਰਤਾ ਬਾਈ ਅੱਜ ਦੇ ਹਿਸਾਬ?
75,000 ਕਰਦਾ।
75?
ਹਾਂਜੀ।
ਠੀਕ ਆ। ਤੇ ਦੇ ਕੇ ਕਿੰਨੇ ਜਾਣੀ ਮਾਣ ਤਾਣ?
ਦੇ ਕੇ ਤਾਂ 70 ਦੇ ਲਗਭਗ ਮੰਨ ਕੇ ਚੱਲੋ, 75 ਕਰ।
ਠੀਕ ਆ, ਚਲ ਮੌਕੇ ਤੇ ਮਾੜਾ ਮੋਟਾ ਮਾਨਤਾਨ ਹੋ ਜਾਂਦਾ।
ਹਾਂ, ਮੌਕੇ ਤੇ ਅੱਗਾ ਪਿੱਛਾ ਹੋ।
ਲੈ ਮਿੱਤਰੋ, ਰੇਟ ਬਾਈ 75,000 ਕਰਦਾ, ਝੋਟੀ ਚੰਗੀ ਆ, 2 ਮਹੀਨੇ ਗੱਭਣ, 8 ਕਿਲੋ ਦੁੱਧ ਆ, ਤੇ ਨਾਲ 15,000 ਦੀ ਬਾਈ ਕਹਿੰਦਾ ਕੱਟੀ ਆ। ਤੇ ਇੱਕ ਬਾਈ ਮੰਨ ਲਾ ਵੀ ਜਿਵੇਂ ਹੁਣ ਨਾਲ ਘਰੇ ਵੀ ਰੱਖ ਸਕਦੇ ਕੱਟੀ ਹਨਾ, ਤੋਹਫੀ ਆ ਮੰਨ ਲਾ ਇਹ।
ਹਾਂਜੀ।
ਤੇ ਮੰਨ ਕੇ ਚੱਲ ਜਿਵੇਂ ਠੀਕ ਹੈ, ਜਿਵੇਂ ਵਿਸਾਖੀ ਦਾ ਆਪਾਂ ਕੱਟੀ ਮੰਨ ਲਾ ਨਾਲ ਗਿਫਟ ਕਰਤੀ 15,000 ਦੀ।
ਨੀਲੀ ਰਾਵੀ ਕੱਟੀ। ਹਾਂ, ਹਾਂ।
15,000 ਤੋਂ ਉਹ ਬਚਦਾ ਅਗਲੇ ਦਾ।
ਹਾਂ ਹਾਂਜੀ।
ਠੀਕ ਹੈ। ਲੈ ਮਿੱਤਰੋ, 15,000 ਤੁਹਾਡਾ ਬਚਦਾ। ਜੇ ਆਪਾਂ 75,000 ਵੀ ਲਾਉਣੇ ਆ, 15 70,000 ਲਾਉਣੇ ਆ, 15,000 ਦੀ ਕੱਟੀ ਕੱਢ ਲਓ ਤਾਂ 55,000 ਦੀ ਰਹੀ ਮਨਜੀਤ ਹਨਾ?
55 ਦੀ।
55,000 ਦੀ ਮੱਝ ਰਹਿੰਦੀ ਆ। ਜੇ ਚੰਗੀ ਆ, ਮੰਨ ਕੇ ਪਾਲਣ ਵਾਸਤੇ ਲੈਣੀ ਆ ਤਾਂ ਝੋਟੀ ਗੱਭਣ ਵੀ ਆ। ਤੇ ਪੂਛ ਬਾਈ ਕਹਿੰਦਾ ਜਮਾਂਦਰੂ ਆ, ਟੁੱਟੀ ਨਹੀਂ ਹੈਗੀ, ਮੈਨੂੰ ਐ ਸੀ ਵੀ ਟੁੱਟੀ ਹੋਈ ਆ। ਤੇ ਥਣ ਲੇਵੇ ਦੀ ਬਿਲਕੁਲ ਸਾਫ਼ ਆ। ਤੇ ਬਾਈ ਜਸਵੀਰ ਨਾਲ ਸੰਪਰਕ ਕਰ ਸਕਦੇ, ਪਿੰਡ ਸੇਖੋਂ ਤੇ ਜ਼ਿਲ੍ਹਾ ਬਠਿੰਡਾ। ਤੇ ਇੱਕ ਨਾ ਝੋਟੀ ਤੁਹਾਨੂੰ ਹੋਰ ਤੋਰ ਕੇ ਦਿਖਾਉਣਾ ਤੇ ਚੰਗੀ ਆ, ਸਕੀਨ ਆ ਪੂਰੀ। ਇਧਰ ਨੂੰ ਤੁਰ ਬਾਈ। ਤੇ ਬਾਕੀ ਥਣ ਲੇਵਾ ਬਿਲਕੁਲ ਸਾਫ਼ ਆ ਜਾਵਾਂ ਨਾ, ਝੋਟੀ ਸਿਰਾ ਗੱਲਬਾਤ ਆ। ਤੇ ਸੂਈ ਹੋਊਗੀ ਮਹੀਨੇ ਕਿ ਡੇਢ ਮਹੀਨੇ ਦੀ, ਬਾਕੀ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਤੇ ਸਕੀਨ ਝੋਟੀ ਆ, ਚੰਗੇ ਦੁੱਧ ਵਾਲੀ, ਟਾਈਟ ਲੇਵੇ ਦੀ ਆ, ਫਸਵਾਂ ਲੇਵਾ। ਤੇ ਮੋੜਦਾ ਬਾਈ। ਤੇ ਬਾਕੀ ਪੂਰੀ ਆਪਾਂ ਜਾਣਕਾਰੀ ਜਿਹੜੀ ਬਾਈ ਤੋਂ ਲੈਣਾ ਹਨਾ। ਤੇ ਥਣਾਂ ਜਿਹੜਾ ਸਪੇਸ ਥਣਾਂ ਦਾ ਅਲੱਗ-ਅਲੱਗ ਆ, ਕੱਲਾ ਕੱਲਾ। ਤੇ ਮਗਰ ਜਿਹੜਾ ਤੁਹਾਨੂੰ ਆਪਾਂ ਬੱਚਾ, ਤਾਂ ਉਹ ਬੱਚਾ ਵੀ ਆਪਾਂ ਦਿਖਾ ਦਈਏ। ਸਾਹਮਣੇ ਜਿਹੜਾ ਬੱਚਾ ਖੜਾ ਹਨਾ। ਤੇ ਮਗਰ ਬਾਈ ਤੋਂ ਆਪਾਂ ਸਾਰੀ ਗੱਲਬਾਤ ਡਿਟੇਲ ਚ ਪੁੱਛਦੇ ਆ। ਤੇ ਬੱਚੇ ਇੱਕ ਵਾਰੀ ਤੁਸੀਂ ਫੇਰ ਦੇਖ ਲਓ, ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਤੇ ਓਕੇ ਦੀ ਰਿਪੋਰਟ ਹੈ ਜਮਾਂ। ਬਾਈ ਸਤਿ ਸ਼੍ਰੀ ਅਕਾਲ। ਉੱਚਾ ਬੋਲੀ ਬਾਈ, ਨਾਮ ਦੱਸੀ ਪਹਿਲਾਂ ਤਾਂ।
ਰਾਜਦੀਪ ਸਿੰਘ ਜੀ।
ਰਾਜਦੀਪ, ਠੀਕ ਆ। ਤੇ ਬਾਈ ਰਾਜਦੀਪ, ਜਿਹੜੀ ਆਹ ਝੋਟੀ ਆ, ਮੰਨ ਲਾ ਕਿੰਨੇ ਸੂਏ ਆ?
ਪਹਿਲੇ ਜੀ।
ਪਹਿਲੇ ਸੂਏ, ਠੀਕ ਆ। ਤੇ ਹੁਣ ਬਾਈ ਕਿੰਨੇ ਟਾਈਮ ਦੀ ਸੂਈ ਹੋਈ ਆ?
ਉਹ ਹੋ ਗਿਆ 3 ਮਹੀਨੇ ਹੋਏ ਸੂਈ ਨੂੰ।
3 ਮਹੀਨੇ। ਪਿੰਡ ਦੱਸ ਰਾਜਦੀਪ ਕਿਹੜਾ ਬਾਈ?
ਸੇਖੋਂ ਜੀ।
ਸੇਖੋਂ, ਇਹਦੇ ਬਾਈ ਦੇ ਨਾਲ ਹੀ ਆ।
ਜ਼ਿਲ੍ਹਾ ਬਠਿੰਡਾ ਜੀ।
ਠੀਕ ਆ। ਤੇ ਮੋਬਾਈਲ ਨੰਬਰ ਬੋਲੀ ਇੱਕ ਵਾਰੀ।
62847 15067 ਜੀ।
ਠੀਕ ਆ। ਤੇ ਰਾਜਦੀਪ, ਹੁਣ ਬਾਈ ਦੁੱਧ ਇਸ ਟਾਈਮ ਕਿੰਨਾ?
9 ਕਿਲੋ ਹੈ ਜੀ।
9 ਕਿਲੋ।
ਕਿੰਨੇ ਟਾਈਮ ਦੀ ਸੂਈ ਹੋਗੀ?
3 ਮਹੀਨਿਆਂ ਦੀ।
3 ਮਹੀਨੇ, 3 ਮਹੀਨੇ ਸੂਈ ਹੈ ਮਿੱਤਰੋ। 9 ਕਿਲੋ ਜਿਹੜਾ ਦੁੱਧ ਤਿਆਰ ਆ ਬਾਕੀ। ਤੇ ਟੀਕਾ ਤਾਂ ਹਜੇ ਭਰਵਾ ਨਹੀਂ ਹੋਣਾ ਹਨਾ?
ਠੀਕ ਹੈ ਭਰਾ ਜੀ, ਮਹੀਨੇ ਦਾ।
ਪਰ ਮਹੀਨੇ ਦਾ ਉਹ ਤਾਂ ਕਿਸਮਤ ਵਾਲੇ ਦੀ ਹਨਾ, ਕਿਉਂ ਚੈੱਕ ਹੁੰਦੀ ਨਹੀਂ।
ਹਾਂ, ਕਿਸਮਤ ਆ ਜੀ। ਹਾਂ,
ਤੇ ਬਾਕੀ ਬਈ ਰੇਟ ਦੀ ਗੱਲ ਨਹੀਂ, ਰੇਟ ਕੀ ਕਰਤਾ?
ਰੇਟ 85,000 ਜੀ।
85,000। ਕਿੰਨਾ ਮਾਨਤਾਨ ਹੋ ਜੂ ਵਿੱਚੋਂ?
80 ਦੇ ਦਾਂਗੇ।
ਠੀਕ ਹੈ। ਲੈ ਮਿੱਤਰੋ, ਬਾਈ ਨਾਲ ਸੰਪਰਕ ਕਰ ਲਓ। ਇੱਕ ਵਾਰੀ ਨੰਬਰ ਹੋਰ ਬੋਲ ਦੇ।
62847 15067 ਜੀ।
ਬਾਈ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਪਿੰਡ ਬਾਈ ਦਾ ਵੀ ਸੇਖੋਂ ਆ, ਜ਼ਿਲ੍ਹਾ ਬਠਿੰਡਾ। ਚੰਗੀ ਝੋਟੀ, 3 ਮਹੀਨੇ ਹੋ ਗਏ ਸੂਈ ਨੂੰ। ਤੇ ਬਾਕੀ ਬਾਈ ਰੇਟ 85,000 ਕਰਦਾ, 80,000 ਦੀ ਕਹਿੰਦਾ ਦੇਣੀ ਆ। ਬਾਕੀ ਮੌਕੇ ਤੇ ਮਾਨਤਾਨ ਹੋ ਸਕਦਾ ਹਨਾ ਥੋੜਾ ਬਾਹਲਾ। ਤੇ ਬਾਕੀ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਏਰੀਆ ਸੇਖੋਂ, ਜ਼ਿਲ੍ਹਾ ਬਠਿੰਡਾ। ਲੈ ਮਿੱਤਰੋ ਨੇ ਇੱਕ ਆਪਾਂ ਬਾਈ ਝੋਟੀ ਤੋਰ ਕੇ ਦਿਖਾਉਣੇ ਆ। ਤੇ ਤਾਜ਼ੀ ਸੂਈ ਹੋਈ ਹੈ ਨਾ, ਤਾਜ਼ੀ ਸੂਈ ਹੋਈ ਆ। ਤੇ ਬਾਕੀ ਤੁਸੀਂ ਦੇਖ ਲਓ, ਥਣ ਲੇਵੇ ਦੀ ਬਿਲਕੁਲ ਸਾਫ ਆ। ਥੋੜ੍ਹਾ ਜਿਹਾ ਬੱਚੇ ਦਾ ਕਰਦੀ ਆ ਤੇ ਐਨ ਮੋੜਦਾ ਮਾੜਾ ਜਿਹਾ। ਬੱਚੇ ਦਾ ਥੋੜ੍ਹਾ ਜਿਹਾ ਕਰਦੀ ਆ। ਤੇ ਥਣ ਲੇਵਾ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਮਾ। ਤੇ ਬਾਕੀ ਤੁਰਦੀ ਇੱਕ ਵਾਰੀ ਚੈੱਕ ਕਰ ਲਓ। ਬੰਨ ਦੇ ਬਾਈ, ਬਸ ਬੰਨ ਦੇ। ਕੱਲਾ ਕੱਲਾ ਥਣ ਲੱਗਿਆ। ਤੇ ਬਾਕੀ ਆਪਾਂ ਬਾਈ ਤੋਂ ਗੱਲਬਾਤ ਪੁੱਛਾਂਗੇ। ਉਹ ਸਾਹਮਣੇ ਜਿਹੜਾ ਬੱਚਾ ਖੜਾ ਗਾ, ਤਾਜ਼ੀ ਸੂਈ ਹੋਈ ਆ। ਬਾਕੀ ਆਪਾਂ ਡਿਟੇਲ ਲੈ ਕੇ ਦਿੰਨੇ ਆ। ਤੇ ਇੱਕ ਬਹਿੜ ਆ ਗਈ, ਤੇ ਕਿਉਂਕਿ ਘੱਟ ਰੇਟ ਦੀ, ਤੇ ਕਰਦੇ ਆ ਬਾਈ ਨਾਲ ਗੱਲਬਾਤ, ਪੁੱਛਦੇ ਆ ਡਿਟੇਲ ਸਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਪਹਿਲਾਂ।
ਸਤਿਗੁਰ ਸਿੰਘ ਹੈ ਜੀ।
ਸਤਿਗੁਰ, ਠੀਕ ਹੈ। ਸਤਿਗੁਰ ਬਾਈ ਪਿੰਡ ਬੋਹਾ, ਜ਼ਿਲ੍ਹਾ ਮਾਨਸਾ ਨਾ?
ਬੋਹਾ ਜੀ, ਮਾਨਸਾ ਜੀ।
ਠੀਕ ਹੈ। ਇੱਕ ਵਾਰੀ ਮੋਬਾਈਲ ਨੰਬਰ ਬੋਲੀ ਬਾਈ ਸਤਿਗੁਰ।
77174 ਜੀ, 66125।
ਠੀਕ ਹੈ। ਤੇ ਜਿਹੜੀ ਬਾਈ ਝੋਟੀ ਤੋਰ ਕੇ ਦਿਖਾਈ ਆਪਾਂ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ 8 ਦਿਨ ਹੋ ਗਏ ਜੀ।
8 ਦਿਨ।
ਹਾਂਜੀ, 12 ਲੀਟਰ ਦੁੱਧ ਤਿਆਰ ਆ ਜੀ।
ਤੇ ਦੁੱਧ ਬਾਈ ਕਿੰਨਾ ਸਤਿਗੁਰ? ਪੂਰਾ ਜਮਾ ਤਸੱਲੀ ਕਰ ਲੈ ਦੋ ਟਾਈਮ।
ਹਾਂਜੀ, ਜਮਾਂ ਜੀ, ਲੀਟਰ ਮਾਰ ਕੇ ਲੈ ਜੀ।
ਠੀਕ ਹੈ। ਘਰੇ ਆ ਕੇ ਮੰਨ ਲਾ ਤਸੱਲੀ ਕਰ ਸਕਦਾ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ।
77174 ਜੀ, 66125।
ਠੀਕ ਹੈ, ਠੀਕ ਹੈ। ਲੈ ਮਿੱਤਰੋ, ਸਤਿਗੁਰ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਬੋਹਾ, ਜ਼ਿਲ੍ਹਾ ਮਾਨਸਾ। ਕਿੰਨਵੇਂ ਸੂਏ ਬਾਈ?
ਦੂਜਾ ਜੀ।
ਦੂਜਾ ਸੂਆ ਤੇ 8 ਦਿਨਾਂ ਸੂਈ ਹੈ ਨਾ।
ਹਾਂਜੀ, ਤਿਆਰ ਹੈ ਜੀ।
12 ਲੀਟਰ ਦੁੱਧ ਤਿਆਰ ਆ।
ਹਾਂਜੀ,
ਤੇ ਮੁੱਲ ਕੀ ਕਰਤਾ ਬਾਈ?
ਮੁੱਲ ਇਹਦਾ 1.30 ਹੈ ਜੀ।
ਇੱਕ ਦੀ ਹਾਂ ਨਾ ਕਿੰਨੇ ਦੇਊ?
ਹਾਂਜੀ, 1.20 ਦੀ ਦੇ ਦਾਂਗੇ ਜੀ।
ਠੀਕ ਆ। ਲੈ ਬਈ 1.20 ਦੀ ਬਾਈ ਕਹਿੰਦਾ ਦੇਵਾਂ। ਬਾਕੀ ਮੌਕੇ ਦੀ ਗੱਲ ਹੁੰਦੀ ਹੈ, ਮਾਣ ਤਾਣ ਹੋ ਜੂਗਾ। ਤੇ ਬਾਕੀ ਇੱਕ ਆਪਾਂ ਇੱਧਰ ਵੀ ਖੜੀ ਝੋਟੀ ਆ ਵੀ ਆਪਣੀ ਬਾਈ।
ਹਾਂਜੀ,
ਤੇ ਇਹਦਾ ਬਾਈ ਕਿੰਨੇ ਦਿਨ ਸੂਈ ਹੋਈ ਆ?
ਇਹ ਬਾਈ 2 ਮਹੀਨਿਆਂ ਦੀ ਸੂਈ ਆ।
2 ਮਹੀਨੇ ਦੀ, ਤੋਕਣਾ ਚ ਆ ਜਾਂਦੀ ਹੈ ਨਾ।
ਹਾਂਜੀ,
ਤੇ ਇਹਦਾ ਬਾਈ ਦੁੱਧ ਕਿੰਨਾ ਹੁਣ?
ਇਹ ਦੁੱਧ 10 ਲੀਟਰ ਹੈ ਜੀ।
10 ਲੀਟਰ।
ਹਾਂਜੀ, ਰੇਟ ਇਹਦਾ 75,000 ਹੈ ਜੀ, 80 70,000 ਦੀ ਦੇ ਦਾਂਗੇ ਜੀ।
ਤੇ ਰੇਟ ਬਾਈ ਕੀ ਕਰਤਾ? 70,000 ਦੇ ਦੇ।
ਹਾਂਜੀ ਹਾਂਜੀ ਹਾਂਜੀ।
ਬਾਕੀ ਮੌਕੇ ਦੀ ਗੱਲ ਹੁੰਦੀ ਹੈ ਨਾ। ਤੇ ਇੱਕ ਬੈੜ ਖੜੀ ਸੀ ਬਾਈ ਆਪਣੇ ਕੋਲੇ, ਇਹਨੂੰ ਤੋਰ ਮਾੜਾ ਖੋਲ ਕੇ। ਲੈ ਮਿੱਤਰੋ, ਇੱਕ ਬੈੜ ਦਿਖਾਉਣਾ ਤੁਹਾਨੂੰ ਤੋਰਦਾ। ਤੇ ਸੂਈ ਹੋਈ ਹੈ ਬਾਈ? ਬੱਚਾ ਆ ਬੈਠਾ, ਆ ਬੱਚਾ ਇਹਦਾ ਹੈਗਾ, ਇੱਕ ਆ ਬੱਚਾ ਬੈਠਾ ਸਾਹਮਣੇ ਇਹਦਾ। ਤੇ ਬਾਕੀ ਤੋਰ ਕੇ ਦਿਖਾਉਣਾ ਤੁਹਾਨੂੰ। ਤੇ ਥਣ ਲੇਵੇ ਦੀ ਬਿਲਕੁਲ ਸਾਫ ਆ ਗਿਆ ਨਾ, ਤੇ ਜਾਇਜ਼ ਜੇ ਭਾਅ ਦੀ ਲੱਗਦੀ ਹੈ। ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਮੋੜਦਾ ਬਾਈ, ਮੋੜਦਾ।
ਤੇ ਸਾਰਾ ਤੁਹਾਨੂੰ ਪੁੱਛ ਕੇ ਦਿੰਦੇ ਆ। ਥਣ ਲੇਵਾ ਇੱਕ ਨੰਬਰ ਆ। ਤੇ ਕਈ ਵਾਰ ਕਿਸੇ ਭਰਾ ਨੇ ਨਾ ਜੇ ਹੁਣ ਮੰਨ ਲਾ ਸੂਆ ਹੈ ਨਹੀਂ, ਘੱਟ ਪੈਸੇ ਲਾਉਣੇ ਹੁੰਦੇ ਆ, ਜਾਇਜ਼ ਜੀ ਕੀਮਤ 'ਚ ਰੇਟ ਬਣ ਜਾਂਦੀ ਹੁੰਦੀ। ਬੈੜਾ ਬੱਚਾ ਬੈਠਾ ਸਾਹਮਣੇ, ਤਾਜੀ ਸੂਈ ਆ। ਬਾਕੀ ਆਪਾਂ ਸਤਿਗੁਰ ਨਾਲ ਗੱਲ ਬਾਕੀ ਬਾਈ ਸਤਿਗੁਰ, ਮੰਨ ਲਾ ਕਿੰਨੇ ਟਾਈਮ ਦੀ ਸੂਈ ਹੋ ਗਈ ਇਹ?
ਸੂਈ ਹੋ ਗਈ ਬਾਈ ਇਹ 15 ਦਿਨਾਂ ਦੀ।
15 ਦਿਨਾਂ ਦੀ।
ਹਾਂਜੀ।
ਠੀਕ ਕਰਦੀ ਆਪਣੀ?
ਹਾਂਜੀ।
ਠੀਕ ਆ। ਤੇ ਦੁੱਧ ਹੁਣ ਕਿੰਨਾ ਇਸ ਟਾਈਮ ਬਾਈ?
12 ਲੀਟਰ ਹੈ ਜੀ।
12 ਲੀਟਰ।
ਹਾਂਜੀ।
12 ਲੀਟਰ ਦੁੱਧ ਜਿਹੜਾ ਤਿਆਰ ਆ।
ਹਾਂਜੀ ਹਾਂਜੀ।
ਤੇ ਮੰਨ ਲਾ ਪਾਊ ਹੋਰ ਕਿ ਇੰਨੀ ਦਊ?
ਨਹੀਂ, ਦੇਊਗੀ 14-15 ਕਿਲੋ ਦੁੱਧ ਦੇਊ ਜੀ।
ਬਾਕੀ ਸੇਵਾ ਦੀ ਗੱਲ ਹੈ ਨਾ, ਜਿਵੇਂ ਗਰਮੀ 'ਚ ਕਹਿੰਦੇ ਵੀ ਗਾਈਆਂ ਵਧੀਆ ਦੁੱਧ ਦਿੰਦੀਆਂ ਨੇ।
ਹਾਂਜੀ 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 ਹਾਂਜੀ। ਸੀਲ ਠੰਡੀ ਬਥੇਰੀ ਹੈ ਜੀ, ਨਿਆਣਾ ਪਾ ਲਓ ਚਾਹੇ ਨਾ ਪਾ ਲਓ, ਜਿਵੇਂ ਮਰਜ਼ੀ ਚਲੋ।
ਠੀਕ ਆ, ਵੀ ਉਹਦੇ ਕੰਨੇ ਉਹ ਲਾਂਭਾ ਨਹੀਂ ਆਉਂਦਾ।
ਹਾਂਜੀ, ਮਿਲੂ ਬਛਰੂ ਦੀ।
ਠੀਕ ਆ, ਮਿਲਦੀ ਬੱਚੇ ਦੇ ਆ, ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ ਨਾ ਪਾਓ ਬਾਈ ਕਹਿੰਦਾ।
ਬਛਰੂ ਦੀ, ਹਾਂਜੀ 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 ਹਾਂਜੀ।
ਤੇ 12 ਲੀਟਰ ਬਾਈ ਦੁੱਧ ਪੂਰਾ ਤਿਆਰ ਹਨਾ।
ਤਿਆਰ ਹੈ ਜੀ, ਹਾਂਜੀ।
ਤੇ ਰੇਟ ਦੀ ਗੱਲ ਆਂਦੀ ਬਾਈ, ਰੇਟ ਕਿੰਨਾ ਕਰਤਾ?
ਰੇਟ ਬਾਈ, ਰੇਟ ਤਾਂ 45,000 ਕਰਦੇ ਆ।
ਠੀਕ ਆ।
ਠੀਕ ਹੈ, ਅੱਜ ਵਿਸਾਖੀ ਕਰਕੇ ਆਫਰ ਹੈ, 30,000 ਦੀ ਵੱਛੀ ਦੇ ਦਿਆਂਗੇ।
ਅੱਛਾ, ਲੈ ਵੀ ਮਿੱਤਰੋ, ਬਾਈ ਕਹਿੰਦਾ ਵਿਸਾਖੀ ਆ, ਰੇਟ 45,000 ਕਰਦੇ ਆ, 30,000 ਦੀ ਬੱਸੀ ਕਹਿੰਦਾ ਦੇ ਦਿਆਂਗੇ।
ਹਾਂਜੀ ਹਾਂਜੀ
ਬਾਕੀ ਬਾਈ ਮੂੰਹ ਮਿੱਠਾ ਮਾੜਾ ਮੋਟਾ ਕਰੋ ਮੌਕੇ ਤੇ।
ਹਾਂਜੀ। ਹੋ ਜਾ।
ਲੈ ਬਾਕੀ ਬਾਈ ਕਹਿੰਦਾ ਯਾਰ ਕੋਈ ਗੱਲ ਨਹੀਂ।
ਇੱਕ ਆਹ ਵੱਛੀ ਹੈ, ਸੂਈ ਹੈਗੀ 3 ਮਹੀਨਿਆਂ ਦੀ, ਦੁੱਧ 14 ਕਿਲੋ ਤਿਆਰ ਹੈ ਇਹਦੇ ਥੱਲੇ।
ਤੇ ਇੱਕ ਆਹ ਬੱਸੀ ਖੜੀ ਆ, 3 ਮਹੀਨਿਆਂ ਦੀ, ਬੱਚਾ ਹੈਗਾ ਇਹਦਾ, ਉਹ ਬੱਸੀ ਖੜੀ ਆ ਨਾਲ ਹਨਾ।
ਬੱਚਾ ਹੈਗਾ, ਵੱਛੀ ਆ ਮਗਰ, ਵੱਛੀ ਆ ਮਗਰ।
ਤੇ ਦੁੱਧ ਹੁਣ 14 ਕਿਲੋ ਤਿਆਰ ਆ।
14 ਕਿਲੋ ਹੈ। ਹਾਂਜੀ।
ਤੇ ਇਹਦਾ ਬਾਈ ਕੀ ਰੇਟ ਕਰਿਆ?
ਇਹਦਾ 40,000 ਹੈ ਜੀ, 35,000 ਦੀ ਦੇ ਦਿਆਂਗੇ।
35,000 ਦੀ।
ਹਾਂਜੀ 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 ਹਾਂਜੀ।
ਮੰਨ ਲੈ ਤਾਂ ਵੀ ਵਿਸਾਖੀ ਵਾਸਤੇ ਕਰਦੀ ਤੂੰ। ਲੈ ਬਾਈ ਕਹਿੰਦਾ ਯਾਰ ਤਿਉਹਾਰ ਦਾ ਦੇਣਾ ਤੋਰ ਦੇ ਮਾੜਾ ਇੱਕ ਵਾਰੀ।
ਆਹ ਵੱਛੀ ਖੋਲੀ ਹੋਈ,
ਤੇ ਰੇਟ 45,000 ਸੀ ਆ ਬੈਠ ਦਾ, 30,000 ਦੇਣੀ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਮਗਰ ਵੱਛੀ ਆ, ਪਿਓਰ ਵੱਛੀ ਆ।
ਤਾਜ਼ੀ ਸੂਈ ਹੋਈ ਆ, ਜੇ ਕਿਸੇ ਭਰਾ ਨੇ ਲੈਣੀ ਦੋ ਟਾਈਮ ਬਾਈ ਚੋਲੇ ਹਨਾ ਘਰੇ ਆ ਕੇ।
ਹਾਂਜੀ ਹਾਂਜੀ, ਤਿੰਨ ਡੰਗ ਚੋਏ ਜੀ, ਚਾਹੇ ਚਾਰ, ਤਸੱਲੀ ਕਰਕੇ ਲਿਆਵੇ।
ਠੀਕ ਆ, ਤਸੱਲੀ ਕਰ ਲੈ। ਬਾਈ ਕਹਿੰਦਾ ਯਾਰ ਫੇਰ ਲਓ, ਕੋਈ ਚੱਕਰ ਨਹੀਂ ਹੈਗਾ। ਤੇ ਕਾ ਸਿੰਘ ਨੇ ਥੋੜੇ ਜਿਹੇ ਬੈਠ ਦੇ, ਇਹ ਵੀ ਤੁਹਾਨੂੰ ਤੋਰ ਕੇ ਦਿਖਾਉਣੇ ਆ। ਤੇ ਇਹਦੇ ਥੱਲੇ ਬਾਈ 14 ਦੱਸਿਆ ਸੀਗਾ, 14 ਕਿਲੋ ਤੇ ਮਗਰ ਬੱਸੀ ਹੈ ਨਾ।
14 ਕਿਲੋ ਜੀ। ਹਾਂਜੀ ਹਾਂਜੀ।
ਤੇ 14 ਕਿਲੋ ਬਾਈ ਕਹਿੰਦਾ ਤਿਆਰ ਆ। ਮੋੜ ਦਾ ਬਾਈ, ਕਈ ਵਾਰ ਕਿਸੇ ਭਰਾ ਨੇ ਨਾ ਘੱਟ ਪੈਸੇ ਲਾਉਣੇ ਹੁੰਦੇ ਆ।
ਮਗਰ ਵੀ ਵੱਛੀ ਆ ਬਾਈ।
ਤੇ ਮਗਰ ਵੀ ਬੱਸੀ ਹੈ ਨਾ, ਬੈਠ ਜਾਂਦੀ ਹੈ ਨਾਲ, ਤੇ ਬੱਸੀ ਵੀ ਚੰਗੀ ਆ, ਤਿਆਰ ਹੁੰਦੀ ਆ। ਤੇ ਇਹਦਾ ਬਾਈ ਰੇਟ ਆਪਾਂ ਸਤਿਗੁਰ ਕਿੰਨਾ ਕਰਿਆ ਸੀਗਾ? ਦੇਣੀ ਹਾਂ ਨਾ?
ਹਾਂ ਨਾ, 40,000 ਦੀ ਦੇ ਦਾਂਗੇ।
ਠੀਕ ਹੈ, 40,000 ਦੇ ਦਾਂਗੇ।
ਹਾਂਜੀ।
ਠੀਕ ਆ, ਬਾਕੀ ਮੌਕੇ ਦੀ ਗੱਲ ਆ, ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ, ਪਿੰਡ ਬੋਹਾ, ਜ਼ਿਲ੍ਹਾ ਮਾਨਸਾ। ਲੈ ਮਿੱਤਰੋ ਨੇ ਇੱਕ ਝੋਟੀ ਦਿਖਾਉਣੇ ਆ। ਝੋਟੀ 'ਚ ਕਮੀ ਕੋਈ ਨਹੀਂ ਸੀ, ਪਰ ਬੱਚਾ ਮਰ ਗਿਆ, ਇਹਦਾ ਕਰਕੇ ਨਾ ਥੋੜਾ ਜਿਹਾ ਕਮੀ ਪੈ ਗਈ। ਤੇ ਝੋਟੀ 'ਚ ਕਮੀ ਕੋਈ ਨਹੀਂ ਸੀ। ਤੇ ਬਾਕੀ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਥਣ ਲੇਵੇ ਦੀ ਬਿਲਕੁਲ ਸਾਫ਼ ਆ, ਤੇ ਮੂਹੜਾ ਨਾਲ ਹੀ ਤਿਆਰ ਕਰਵਾਇਆ ਬਾਈ ਨੇ, ਬੰਨ ਦੋ ਜੀ। ਤੇ ਬਾਕੀ ਕੱਦ ਕਾਠ ਵਜੋਂ ਹਨਾ, ਤੇ ਲੇਵੇ ਲੂਵੇ ਕੰਨਿਓ ਟਾਈਟ ਲੇਵੇ ਦੀ ਆ। ਤੇ ਪੂਰੀ ਜਾਣਕਾਰੀ ਆਪਾਂ ਲੈ ਕੇ ਦਿੰਨੇ ਆ। ਤੇ ਆਹ ਇੱਕ ਵਾਰ ਤੁਸੀਂ ਦੇਖ ਲਓ, ਤੇ ਜਿਹੜਾ ਮੂਹੜਾ ਨਾਲ ਟੰਗਿਆ ਹੋਇਆ, ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ ਵੀ ਕਿੰਨੇ ਟਾਈਮ ਦੀ ਸੂਈ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਉੱਚਾ ਬੋਲੋ ਜੀ, ਕੀ ਨਾਂ ਜੀ?
ਗੁਰਚਰਨ ਸਿੰਘ।
ਗੁਰਚਰਨ ਸਿੰਘ ਜੀ। ਗੁਰਚਰਨ ਸਿੰਘ ਜੀ, ਪਿੰਡ ਆਪਣਾ?
ਕੋਟਲੀ ਖੁਰਦ,
ਕੋਟਲੀ ਖੁਰਦ, ਜ਼ਿਲ੍ਹਾ ਮਾਨਸਾ ਨਾ?
ਜ਼ਿਲ੍ਹਾ ਬਠਿੰਡਾ।
ਬਠਿੰਡਾ ਪੈਂਦਾ ਬੜਾ ਯਾਰ ਮੈਂ ਭੁੱਲਿਆ ਨਾ।
ਬਠਿੰਡਾ ਜੀ।
ਕੋਟਲੀ ਖੁਰਦ ਬਾਈ ਦਾ ਪਿੰਡ ਆ ਗੁਰਚਰਨ ਦਾ, ਤੇ ਜ਼ਿਲ੍ਹਾ ਬਠਿੰਡਾ ਰਹਿੰਦਾ। ਤੇ ਇੱਕ ਵਾਰੀ ਨੰਬਰ ਬੋਲਿਓ ਜੀ ਮਾੜਾ ਜਿਹਾ।
ਤੇ ਬਾਕੀ ਬਾਈ ਨੇ ਮੋਬਾਈਲ ਦੇ ਉੱਤੇ ਲਿਖਿਆ ਹੋਇਆ ਨੰਬਰ, ਆਪਾਂ ਦੱਸਦੇ ਹਾਂ ਕਿਹੜਾ ਗਾ, ਥੱਲੇ ਵਾਲਾ। ਠੀਕ ਆ। ਤੇ ਨੰਬਰ ਹੈਗਾ ਮਿੱਤਰੋ 96465 53295, ਇਹ ਬਾਈ ਦਾ ਨੰਬਰ ਆ ਗੁਰਚਰਨ ਦਾ। ਤੇ ਕਿੰਨੇ ਸੂਏ ਜੀ ਇਹ?
ਇਹ ਪਹਿਲੇ।
ਪਹਿਲੇ ਸੂਏ।
ਪਹਿਲੇ ਜੀ।
ਤੇ
ਬੱਚਾ ਗੁਜ਼ਰ ਗਿਆ ਅੱਜ ਸਹੀ ਡੇਢ ਮਹੀਨਾ।
ਡੇਢ ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ।
ਤੇ ਬੱਚਾ ਗੁਜ਼ਰ ਗਿਆ ਸੀਗਾ।
ਅੱਜ 9 ਕਿਲੋ ਦੁੱਧ।
9 ਕਿਲੋ ਹੁਣ ਮੌਕੇ ਦਾ ਦੁੱਧ ਹੈਗਾ।
ਹਾਂਜੀ, ਤਿਆਰ।
ਠੀਕ ਆ, ਤਿਆਰ ਆ। ਜੇ ਕਿਸੇ ਨਾਲ ਤਸੱਲੀ ਕਰਨੀ ਉਹ ਵੀ ਕਰ ਸਕਦਾ।
ਕਰ ਸਕਦਾ।
ਤੇ ਹੁਣ ਅੱਜ ਦੀ ਗੱਲ ਰੇਟ ਦੀ, ਗੁਰਚਰਨ ਸਿੰਘ ਜੀ, ਰੇਟ ਕੀ ਕਰਤਾ?
ਰੇਟ ਤਾਂ ਜੀ ਹੁਣ 65 ਹੈ।
65 ਆ। ਦੇ ਮੈਂ ਕਿੰਨੇ ਮਾਨਤਾਨ ਕਿੰਨਾ ਕਰੋਗੇ?
ਉਹ ਮੌਕਾ ਦੇਖ ਲਾਂਗੇ ਜੀ ਕੋਈ ਅਗਲੇ ਦਾ।
ਠੀਕ ਆ, ਵੀ ਆਪਾਂ ਮੌਕੇ ਤੇ ਕਰਾਂਗੇ ਮਾਨਤਾਨ। ਰੇਟ ਆਪਾਂ ਕਿਰਾ ਮੰਡੀ ਸਾਹਿਬ 65 ਕਰਤਾ।
ਹਾਂਜੀ।
ਲੈ ਮਿੱਤਰੋ, 9 ਕਿਲੋ ਦੁੱਧ, 9 ਹੀ ਆ ਨਾ?
9।
9 ਕਿਲੋ ਦੁੱਧ ਤਿਆਰ ਆ ਤੇ ਥਾਂਲੇ ਵੀ ਬਿਲਕੁਲ ਸਾਫ ਆ। ਤੇ ਗੱਲ ਕਰ ਜਿਹੜਾ ਬੱਚਾ ਮਰਿਆ ਹੋਇਆ ਨਾਲ, ਮੂੜੇ ਤੇ ਵਧੀਆ ਮਿਲਦੀ ਹੈ, ਕੋਈ ਹਲਦੀ ਤਾਂ ਨਹੀਂ?
ਠੰਡੀ ਠੰਡੀ।
ਪੂਰੀ ਠੰਡੀ ਸੀਲ ਆ। ਬਾਈ ਕਹਿੰਦਾ ਮੂੜੇ ਤੇ ਮਿਲਦੀ ਹੈ, ਚਾਟ ਪਾਉਣੀ ਹੈ ਚਾਟ ਤੇ ਮਿਲਦੀ ਆ।
ਝਾਟ ਤੇ ਵੀ
ਤੇ ਬਾਕੀ ਗੁਰਚਰਨ ਬਾਈ ਨਾਲ ਸੰਪਰਕ ਕਰ ਲਿਓ ਤੁਸੀਂ, ਪਿੰਡ ਕੋਟਲੀ ਖੁਰਦ, ਕੋਟਲੀ ਖੁਰਦ, ਜ਼ਿਲ੍ਹਾ ਬਠਿੰਡਾ। ਤੇ ਇੱਕ ਆ ਤਾਜੀ ਸੂਈ ਆ ਬਾਈ ਕੋਲੇ, ਤੇ ਇਹਦਾ ਨਾੜੂ ਜਿਹੜਾ ਬੱਚੇ ਦਾ ਉਹ ਵੀ ਪ੍ਰੋਪਰ ਤੁਸੀਂ ਦੇਖ ਸਕਦੇ ਹੋ ਨਾ, ਹਜੇ ਨਾੜੂ ਆ ਟੁੱਟਿਆ ਨਹੀਂ ਹੈਗਾ। ਤੇ ਬਾਕੀ ਤੋਰ ਕੇ ਦਿਖਾਉਣੇ ਆ, ਮੱਝ ਹੈਗੀ ਵੱਡੀ ਤੇ ਥਣ ਲੇਵਾ ਸਾਫ ਆ ਬਿਲਕੁਲ। ਤੁਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਪੂਰੀ ਲੁੱਕ ਆਊਟ ਜਿਹੜੀ ਹਨਾ, ਪਿੱਠ ਬੋੜੇ ਦੀ ਬਣਾਵਟ ਚੰਗੀ ਮੱਝ ਹੈਗੀ ਦੁੱਧ ਵਾਲੀ। ਤੇ ਕਿਉਂ ਹੁਣ ਮੋੜ ਦੋ ਹੀ ਮੋੜ ਦੋ, ਗਰਮੀ ਦਾ ਸੀਜ਼ਨ ਆ, ਜਿਵੇਂ ਹੁਣ ਸੂਆ ਜਿਹੜਾ ਘੱਟ ਆ ਤੇ ਇਸ ਕਰਕੇ ਜਿਹੜੀਆਂ ਮੱਝਾਂ ਘੱਟ ਆ ਰਹੀਆਂ ਨੇ। ਤੇ ਬਾਕੀ ਟਾਵਾਂ ਟੱਲੀ ਕੋਈ ਮੱਝ ਆਉਂਦੀ ਹੈ ਤਾਜ਼ੀ ਸੂਈ। ਤੇ ਬਾਕੀ ਬੰਨ ਦੋ ਜੀ, ਬੱਚਾ ਸਾਹਮਣੇ ਖੜਾ, ਤਾਜ਼ੀ ਸੂਈ ਆ, ਨਾੜੂ ਆ ਜਿਹੜਾ ਬਿਲਕੁਲ ਨਾਲ ਆ। ਬਾਕੀ ਬਾਈ ਤੋਂ ਆਪਾਂ ਪੂਰੀ ਪ੍ਰੋਪਰ ਜਿਹੜੀ ਜਾਣਕਾਰੀ ਲੈ ਕੇ ਦਿੰਨੇ ਆ ਵੀ ਕਿੰਨੇ ਟਾਈਮ ਦੀ ਸੂਈ ਆ ਤੇ ਕੀ ਗੱਲਬਾਤ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਆ ਅੰਕਲ, ਨਾਮ ਦੱਸੋ ਪਹਿਲਾਂ ਜੀ।
ਧੀਰਾ ਸਿੰਘ ਜੀ।
ਧੀਰਾ ਸਿੰਘ ਜੀ, ਪਿੰਡ ਜੀ?
ਪਿੰਡ ਰਜੀਗੜ੍ਹ ਬਾਂਦਰਾਂ ਜੀ, ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ।
ਹਾਂਜੀ।
ਠੀਕ ਆ। ਤੇ ਅੰਕਲ ਜਿਹੜੀ ਆਪਾਂ ਮੱਝ ਦਿਖਾਈਏ ਤੋਰ ਕੇ, ਮੰਨ ਲਓ ਕਿੰਨੇ ਸੂਏ?
ਹਾਂਜੀ। ਇਹ ਚੌਥੇ ਸੂਏ ਹੈ ਜੀ।
ਚੌਥੇ ਸੂਏ।
ਕੱਦ 'ਚ ਡਬਲ ਹੈ।
ਠੀਕ ਆ ਜੀ।
ਹਾਂ ਹਾਂ, 16 ਲੀਟਰ ਦੁੱਧ ਹੈ ਜੀ।
ਦੇਖਣ ਨੂੰ ਵੱਡੀ ਮੱਝ ਲੱਗਦੀ ਹੈ ਹਨਾ?
ਹਾਂਜੀ।
ਤੇ ਮੰਨ ਲਾ ਕਹਿ ਦੇਣਾ ਸੂਈ ਹੋ ਗਈ ਜੀ?
ਅੱਜ ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਲੈ ਮਿੱਤਰੋ, 5 ਦਿਨਾਂ ਦੀ ਸੂਈ, ਥੱਲੇ ਮੰਨ ਲਓ ਦੁੱਧ ਪੁੱਛਦੇ ਆ। ਬੱਚੇ ਦਾ ਜਿਹੜਾ ਨਾੜੂ ਤੁਸੀਂ ਦੇਖਦੇ ਹੋ ਪ੍ਰੋਪਰ ਹਨਾ, ਬਾਈ ਨੇ ਟੁੱਟਣ ਨਹੀਂ ਦਿੱਤਾ ਤੇ ਤਾਜੀ ਸੂਈ ਹੋਈ ਆ, 5 ਦਿਨਾਂ ਦੀ ਸੂਈ ਆ। ਤੇ ਅੰਕਲ ਦੁੱਧ ਕਿੰਨਾ ਇਸ ਟਾਈਮ?
ਇਸ ਟਾਈਮ ਜੀ 16 ਲੀਟਰ ਦੁੱਧ ਹੈ ਜੀ।
ਪੂਰਾ?
ਹਾਂਜੀ, ਆਪਦੇ ਘਰ ਦੀ ਮੈਂਸ ਹੈ।
ਠੀਕ ਆ।
ਜ਼ਿਮੀਂਦਾਰ ਆ, ਵਪਾਰੀ ਨਹੀਂ ਹੈਗੇ।
ਠੀਕ ਹੈ ਜੀ, ਆਪਣੀ ਘਰ ਦੀ ਆ।
ਹਾਂਜੀ।
ਤੇ ਜੇ ਅਗਲਾ ਕਈ ਵਾਰ ਯਕੀਨ ਨਹੀਂ ਕਰਦਾ ਹੁੰਦਾ, ਮਤਲਬ ਤਸੱਲੀ ਕਰਵਾ ਦਾਂਗੇ ਆਪਾਂ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਵੀ ਦੋ ਟਾਈਮ ਤਸੱਲੀ ਕਰ ਲੇ।
ਹਾਂਜੀ ਹਾਂਜੀ।
ਠੀਕ ਆ। ਲੈ ਮਿੱਤਰੋ, 16 ਲੀਟਰ ਜਮਾ ਦੁੱਧ ਕਹਿੰਦੇ ਤਿਆਰ ਅੰਕਲ ਕਹਿੰਦਾ, ਤੇ ਘਰ ਦੀ ਮੱਝ ਆ, ਥੋੜਾ ਜਿਹਾ ਸੂਏ ਦਾ ਕਰਕੇ ਐਂ ਲੱਗਦਾ, 5 ਦਿਨ ਹੋ ਗਏ ਸੂਈ ਨੂੰ। ਤੇ ਅੰਕਲ ਇੱਕ ਵਾਰ ਤਾਂ ਨਾ ਮੋਬਾਈਲ ਨੰਬਰ ਬੋਲਿਓ।
94 644 37 868।
ਜੀ। ਠੀਕ ਆ। ਤੇ ਅੰਕਲ ਰੇਟ ਕੀ ਕਰਤਾ? ਰੇਟ ਦੀ ਗੱਲ ਹੈ।
1.10 ਜੀ।
1.10?
ਹਾਂ, ਘੱਟ ਬਾਅਦ ਵੀ ਹੋ ਸਕਦੀ ਹੈ ਜੀ।
ਠੀਕ ਆ।
ਹਾਂ, ਪੂਰਾ ਚੀਜ਼ ਤਾਂ ਕੋਈ ਮਿਲਦੀ ਨਹੀਂ ਹੁੰਦੀ ਤੁੱਲ।
ਸਮਝ ਗੱਲ, ਮਾਨਤਾਨ ਕਰੋਗੇ?
ਹਾਂਜੀ।
ਠੀਕ ਆ, ਮੌਕੇ ਤੇ।
ਹਾਂਜੀ।
ਲੈ ਰੇਟ ਬਾਈ ਅੰਕਲ ਨੇ ਰੱਖਤਾ 1,10,000, ਮੌਕੇ ਦਾ ਮਾਨਤਾਨ ਹੋ ਜੂਗਾ। ਜੇ ਕਿਸੇ ਭਰਾ ਦੇ ਮੰਨ ਲਓ ਸਮਝ ਜਾਂਦੇ, ਸੰਪਰਕ ਵੀ ਕਰ ਸਕਦਾ। ਤੇ ਪਿੰਡ ਅਲੀਗੜ੍ਹ ਬਾਂਦਰਾ, ਜ਼ਿਲ੍ਹਾ ਮਾਨਸਾ ਹੱਦ ਦੀ ਤਾਂ ਹੋਊਗਾ ਨਾ ਇਹ?
ਅਲੀਗੜ੍ਹ ਬਾਂਦਰਾ। ਜੀ। ਹਾਂਜੀ।
ਹੱਦ ਤੇ ਹੋਣਾ ਪਿੰਡ ਆ।
ਹਾਂਜੀ ਹਾਂਜੀ, ਹਰਿਆਣੇ ਦੀ ਹੱਦ ਤੇ ਆ ਗਿਆ ਜੀ।
ਠੀਕ ਆ, ਹਰਿਆਣੇ ਦੀ ਹੱਦ ਤੇ ਆ। ਬੁਢਲਾਡੇ ਵਾਲੀ ਸਾਈਡ ਤੇ?
ਨਹੀਂ ਜੀ, ਇੱਧਰ ਰਤੀ ਵਾਲੀ ਸਾਈਡ।
ਰਤੀ ਵਾਲੀ ਸਾਈਡ ਤੇ, ਠੀਕ ਆ। ਤੇ ਅੰਕਲ ਨਾਲ ਸੰਪਰਕ ਕਰ ਸਕਦੇ ਹੋ ਮਿੱਤਰੋ, ਜੇ ਕਿਸੇ ਨੇ ਹਨਾ ਚੰਗੇ ਦੁੱਧ ਵਾਲੀ ਮੈਂਸ ਘਰੇ ਲੈਣੀ ਹੈ, ਠੰਡੀ ਸੀਲ ਆ ਤੇ ਤਾਜੀ ਸੂਈ ਹੋਈ ਆ। ਕਈ ਵਾਰ ਭਰਾ ਕੋਈ ਤਾਜੀ ਪਸੰਦ ਕਰਦਾ ਹੁੰਦਾ ਤਾਂ ਸੰਪਰਕ ਜ਼ਰੂਰ ਕਰ ਲਿਓ। ਬਾਕੀ ਦੇਖ ਸਕਦੇ ਹੋ ਮਿੱਤਰੋ, ਲਾਉਂਦੇ ਨੂੰ ਚੰਬੜਿਆਂ ਦੇ ਗਾਹਕ ਅੱਜ ਜਿਹੜਾ ਮੰਡੀ ਤੇ ਪੂਰਾ ਪਿਆ ਹੋਇਆ। ਤੇ ਬਾਕੀ ਜਮਾਨਾ ਜਿਵੇਂ ਉਹ ਮੱਝ ਵੀ ਉਧਰ ਬੁਰੀ ਲਾਹੀ ਆ ਤੇ ਉਹਦਾ ਵੀ ਸੌਦਾ ਜਿਹੜਾ ਨਾਲ ਦੀ ਨਾਲ ਹੋ ਗਿਆ। ਤੇ ਬਾਕੀ ਇਹਦਾ ਵੀ ਆ ਮੱਝ ਦਾ ਵੀ ਸੌਦਾ ਜਿਹੜਾ ਨਾਲ ਦੀ ਨਾਲ ਹੋਣ ਲੱਗਿਆ, ਕਿਉਂਕਿ ਰੋਜੇ ਸ਼ਾਇਦ ਖਤਮ ਹੋ ਗਏ। ਤੇ ਚੱਲਦੇ ਤੇ ਬਾਕੀ ਗਾਹਕ ਚੰਗਾ ਹੋਇਆ। ਤੇ ਬਾਕੀ ਆਪਾਂ ਅੱਜ ਗਾਹਕ ਜ਼ਿਆਦਾ ਨਹੀਂ ਲੱਗਦਾ?
ਹੋਰ ਜੀ, ਗਾਹਕ ਵੀ ਹੈਗਾ ਤੇ ਉਹ ਹੈ।
ਕਿਵੇਂ ਵੀ ਮੁਸਲਮਾਨ ਰੋਜੇ ਮੇਰੇ ਹਿਸਾਬ ਨਾਲ ਖਤਮ ਹੋ ਗਏ ਨਾ? ਰੋਜੇ ਖਤਮ ਹੋ ਖਤਮ ਹੋ ਗਏ ਹੋਣਗੇ, ਖਤਮ ਹੋਇਆ ਫੇਰ ਹੀ ਆ ਤੇ ਗਾਹਕ ਪੂਰਾ ਨਾ।
12 12 ਅੱਜ ਖਤਮ ਹੋ ਗਏ। ਅੱਜ 12 ਚੱਲ ਪਿਆ ਅੱਜ ਤੋਂ।
ਬਾਕੀ ਹਾਂ ਅੱਜ ਨਹੀਂ ਕੱਲ ਸੀ ਦਾ। ਤੇ ਬਾਕੀ ਰੋਜੇ ਖਤਮ ਹੋ ਗਏ ਤਾਂ ਗਾਹਕ ਜਿਹੜਾ ਬਾਹਰੋਂ ਵੀ ਪੂਰਾ ਆਇਆ ਨਾ। ਦੇਖੋ ਯਾਰ ਸੌਦਾ ਹੁੰਦਾ ਤੇ ਉਹ ਮੱਝਦਾਰੀ ਉਹਦਾ ਵੀ ਸੌਦਾ ਜਿਹੜਾ ਨਾਲ ਦੀ ਨਾਲ ਹੋਣਾ ਸਟਾਰਟ ਹੋ ਜਾਂਦਾ। ਤੇ ਬਾਕੀ ਦੇਖ ਸਕਦੇ ਤੁਸੀਂ ਮੰਡੀ ਦਾ ਮਾਹੌਲ ਜਿਹੜਾ ਹਨਾ, ਸੌਦਾ ਜਿਹੜਾ ਤੁਸੀਂ ਦੇਖ ਸਕਦੇ ਜਿਵੇਂ ਉਹ ਪੂਰੀ ਵੀ ਹਜੇ ਲਾਹੀ ਲਾਹੀ ਆ ਯਾਰ, ਨਾਲ ਦੀ ਨਾਲ ਸੌਦਾ ਹੋ ਗਿਆ ਨਾ। ਤੇ ਇਹਦਾ ਵੀ ਜਿਹੜਾ ਨਾਲ ਦੀ ਨਾਲ ਸੌਦਾ ਜਿਹੜਾ ਹੋ ਗਿਆ। ਤੇ ਤੋਕੜ ਗੱਭਣ ਸੀਗੀ। ਤੇ ਬਾਕੀ ਛੱਡਦੇ ਨੇ ਇਹ ਕਾਲੇ ਵਰਗੇ ਮੱਝ, ਕੋਈ ਨਾ ਕੋਈ ਨਾ ਲੈ ਲੈਂਦੇ ਚੰਗੀ। ਦੇਖ ਸਕਦੇ ਤੁਸੀਂ ਆਲਾ ਦੁਆਲਾ। ਤੇ ਅੱਜ ਦਾ ਜਿਹੜਾ ਮਾਨਸਾ ਮੰਡੀ ਦਾ ਮਾਹੌਲ ਤੁਹਾਨੂੰ ਦਿਖਾਇਆ, ਮੰਡੀ ਜਿਹੜੀ ਕਾਫੀ ਭਰ ਗਈ ਤੇ ਥੋੜਾ ਜਿਹਾ ਇਹ ਮੰਡੀ ਲੇਟ ਲੱਗਦੀ ਭਰਨ। ਤੇ ਸ਼ੇਅਰ ਜ਼ਰੂਰ ਕਰੋ ਮਿੱਤਰੋ, ਚੰਗੀ ਲੱਗੀ ਵੀਡੀਓ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਆਪਾਂ ਹਰ ਮੰਡੀ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਧੰਨਵਾਦ ਸਾਰੇ ਭਰਾਵਾਂ ਦਾ, ਜਲਦੀ ਮਿਲਾਂਗੇ ਕਿਸੇ ਨਵੀਂ ਜੀ ਵੀਡੀਓ ਦੇ ਨਾਲ, ਤਬ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।